ਸੰਗਰੂਰ ਜੇਲ੍ਹ ਵਿੱਚ ਚੱਲਣ ਵਾਲੀ ਸਮਗਲਿੰਗ ਦਾ ਨੈਕਸਸ ਜੋ ਪ੍ਰਫੁੱਲਤ ਹੋ ਰਿਹਾ ਸੀ, ਉਸ ਦਾ ਪਰਦਾਫਾਸ਼ ਕੀਤਾ। ਸੰਗਰੂਰ ਦੇ ਐਸਐਸਪੀ ਸਤਿੰਦਰ ਚਾਹਲ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ। ਕੋਈ ਵੀ ਸਮਗਲਰ ਬਖਸ਼ਿਆ ਨਹੀਂ ਜਾਵੇਗਾ, ਐਸਐਸਪੀ। ਸਪਲਾਈ ਕਰਨ ਵਾਲਾ ਡੀਐਸਪੀ ਨੂੰ ਕੀਤਾ ਗਿਆ ਗ੍ਰਿਫਤਾਰ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਅਸੀਂ ਇੱਕ ਵੱਡੀ ਜੇਲ੍ਹ ਸਰਚ ਪਿਛਲੇ ਮਹੀਨੇ ਕੀਤੀ ਸੀ, ਜਿਸ 'ਚ ਸਾਨੂੰ ਨੌ ਮੋਬਾਈਲ ਫੋਨ, ਚਾਰ ਸਮਾਰਟ ਵਾਚਿਜ਼, ਪੰਜਾਹ ਗ੍ਰਾਮ ਓਪੀਐਮ ਅਤੇ ਹੋਰ ਬਹੁਤ ਚੀਜ਼ਾਂ ਬਰਾਮਦ ਹੋਈਆਂ ਸਨ। ਐਫ ਆਈ ਆਰ ਥਾਣਾ ਸਿਟੀ ਵਨ ਸੰਗਰੂਰ ਵਿਖੇ ਦਰਜ ਕੀਤੀ ਗਈ ਸੀ ਤੇ ਅੱਠ ਆਰੋਪੀਆਂ ਨੂੰ ਨਾਮਜ਼ਦ ਕੀਤਾ ਗਿਆ ਸੀ ਤੇ ਇਸ ਵਿੱਚ ਪੁਲਿਸ ਨੂੰ ਵੱਡੀ ਸਫਲਤਾ ਹੱਥ ਲੱਗੀ ਹੈ ਤੇ ਡੀਐਸਪੀ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਆਓ ਜਾਣਦੇ ਹਾਂ ਕੀ ਕਹਿ ਰਹੇ ਹਨ ਐਸਐਸਪੀ ਸੰਗਰੂਰ।
ਕਿਆ- ਕਿਸ ਤਰ੍ਹਾਂ ਇਹ ਹੁਣ ਰਿਕਵਰੀ ਹੋਈ ਹੈ?
ਜੀ, ਅ, ਯੁੱਧ ਨਸ਼ਿਆਂ ਵਿਰੁੱਧ ਦੀ ਜਿਹੜੀ ਵੱਡੀ ਮੁਹਿੰਮ ਹੈ ਪੰਜਾਬ ਸਰਕਾਰ ਵੱਲੋਂ ਤੇ ਪੰਜਾਬ ਪੁਲਿਸ ਵੱਲੋਂ, ਉਹਦੇ ਤਹਿਤ ਅ, ਇੱਕ ਬਹੁਤ ਵੱਡੀ ਪ੍ਰਾਪਤੀ ਸੰਗਰੂਰ ਪੁਲਿਸ ਨੂੰ ਮਿਲੀ ਹੈ। ਅਸੀਂ ਇੱਕ ਜੇਲ੍ਹ ਵਿੱਚ ਚੱਲਣ ਵਾਲੀ ਸਮਗਲਿੰਗ ਦਾ ਨੈਕਸਸ ਜੋ ਅ, ਪ੍ਰਫੁੱਲਤ ਹੋ ਰਿਹਾ ਸੀ, ਉਸ ਦਾ ਪਰਦਾਫਾਸ਼ ਕੀਤਾ ਹੈ। ਤੁਹਾਨੂੰ ਪਹਿਲਾਂ ਅਸੀਂ ਦੱਸਿਆ ਸੀ ਕਿ ਇਸ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਤਹਿਤ ਅਸੀਂ ਇੱਕ ਵੱਡੀ ਜੇਲ੍ਹ ਸਰਚ ਪਿਛਲੇ ਮਹੀਨੇ ਕੀਤੀ ਸੀ, ਜਿਸ ਦੇ ਵਿੱਚ ਸਾਨੂੰ ਨੌਂ ਮੋਬਾਈਲ ਫੋਨ, ਚਾਰ ਸਮਾਰਟ ਵਾਚਿਸ, ਪੰਜਾਹ ਗ੍ਰਾਮ ਓਪੀਅਮ ਅਤੇ ਹੋਰ ਕੰਟਰਾਬੈਂਡ ਵੀ ਬਰਾਮਦ ਹੋਇਆ ਸੀ। ਅਸੀਂ ਇੱਕ ਪਚੱਤਰ ਨੰਬਰ ਐਫ ਆਈ ਆਰ ਥਾਣਾ ਸਿਟੀ ਵਨ ਸੰਗਰੂਰ ਦੇ ਵਿੱਚ ਦਰਜ ਕੀਤੀ ਤੇ ਅੱਠ ਦੋਸ਼ੀਆਂ ਨੂੰ ਨਾਮਜ਼ਦ ਕਰਕੇ ਉਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਗਿਆ। ਉਹਨਾਂ ਦੀ ਪੁੱਛਗਿੱਛ ਵਿੱਚ ਸਾਨੂੰ ਪਤਾ ਚੱਲਿਆ ਕਿ ਇੱਕ ਜੇਲ੍ਹ ਦਾ ਕਲਾਸ ਚਾਰ ਦਾ ਮੁਲਾਜ਼ਮ ਪ੍ਰਸ਼ਾਂਤ ਮਜੂਮਦਾਰ, ਜੋ ਇਸ ਨੈਟਵਰਕ ਦਾ ਤਦ ਤੱਕ ਦਾ ਜੋ ਸਾਡੀ ਤਫਤੀਸ਼ ਵਿੱਚ ਆਇਆ ਸੀ ਕਿ ਕਰਤਾ ਧਰਤਾ ਹੈ ਤੇ ਅੰਦਰ ਸਮਗਲਿੰਗ ਕਰਵਾ ਰਿਹਾ ਹੈ, ਉਸ ਦਾ ਜੋ ਉਹ- ਉਸ ਨੂੰ ਜੋ ਇਹ ਸਾਰਾ ਕੰਟਰਾਬੈਂਡ ਪ੍ਰੋਵਾਈਡ ਕਰਦਾ ਸੀ, ਉਹ ਜਦੋਂ ਅਸੀਂ ਲਿੰਕੇਜ ਬੈਕਵਰਡ ਵਿੱਚ ਗਏ ਤਾਂ ਪਤਾ ਚੱਲਿਆ ਇੱਕ ਬੰਤੋਂ ਅ, ਰਹਿਣ ਵਾਲੀ ਸਿਟੀ ਸੁਨਾਮ ਪੁਲਿਸ ਸਟੇਸ਼ਨ ਦੀ ਹਦੂਦ ਵਿੱਚ ਉਹ ਇਹ ਸਮਾਨ, ਮੋਬਾਈਲ ਫੋਨ ਲਿਆ ਕੇ ਉਸ ਨੂੰ ਦਿੰਦੀ ਸੀ, ਜੋ ਉਹ ਅੰਦਰ ਸਮਗਲ ਕਰਦਾ ਸੀ। ਉਸ ਤੋਂ ਇਲਾਵਾ ਜਦੋਂ ਅਸੀਂ ਇਹ ਤਫਤੀਸ਼ ਕਰ ਰਹੇ ਸੀ ਤਾਂ ਜੋ ਇੱਕ ਗੁਰਵਿੰਦਰ ਉਰਫ ਬਾਬਾ ਸੀ, ਜਿਸ ਤੋਂ ਅਸੀਂ ਪੁੱਛਗਿੱਛ ਕਰ ਰਹੇ ਸੀ, ਉਹਨੇ ਦੱਸਿਆ ਕਿ ਉਸ ਦਾ ਐਸੋਸੀਏਟ ਮਨਪ੍ਰੀਤ ਹੈ, ਜੋ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਤੇ ਉਸ ਦੇ ਕੋਲੋਂ ਵੱਡੀ ਮਾਤਰਾ ਦੇ ਵਿੱਚ ਕੰਟਰਾਬੈਂਡ ਦੀ ਬਰਾਮਦਗੀ ਹੋ ਸਕਦੀ ਹੈ। ਜਦੋਂ ਇਹ ਰੇਡ ਕੀਤੀ ਗਈ ਤਾਂ ਚਾਰ ਕਿਲੋਗ੍ਰਾਮ ਹੈਰੋਇਨ, ਸਾਢੇ ਪੰਜ ਲੱਖ ਡਰੱਗ ਮਨੀ, ਇੱਕ ਗਲੌਕ ਪਿਸਟਲ ਜੋ ਫੋਰਨ ਮੇਡ ਹੈ ਅਤੇ ਜ਼ਿੰਦਾ ਕਾਰਤੂਸ ਦੋ ਉਸ ਕੋਲੋਂ ਬਰਾਮਦ ਕੀਤੇ ਗਏ।
ਇਹ ਤਫਤੀਸ਼ ਇੱਥੇ ਹੀ ਨਹੀਂ ਖਤਮ ਹੋਈ। ਜਦੋਂ ਅਸੀਂ ਅੱਗੇ ਲਿੰਕ ਵਿੱਚ ਚੱਲਦੇ ਰਹੇ, ਜਦੋਂ ਅਸੀਂ ਇਹ ਬੈਕਵਰਡ ਲਿੰਕ ਵਿੱਚ ਮਗਰਮੱਛਾਂ ਤੱਕ ਵੀ ਗਏ, ਵੱਡੇ ਤੱਕ, ਉਸ ਤੋਂ ਇਲਾਵਾ ਜਦੋਂ ਅਸੀਂ ਜੋ ਅੰਦਰ ਤੋਂ ਅਸੀਂ ਬਾਰ-ਬਾਰ ਪ੍ਰੋਡਕਸ਼ਨ ਵਾਰੰਟ ਤੇ ਲਿਆ ਰਹੇ ਸੀ ਤੇ ਦੋਸ਼ੀ ਉਹਨਾਂ ਤੋਂ ਪੁੱਛਗਿੱਛ ਕਰ ਰਹੇ ਸੀ, ਤਾਂ ਪਤਾ ਚੱਲਿਆ ਕਿ ਤਿੰਨ ਅ, ਸਾਡੇ ਇਨਮੇਟ ਸੀਗੇ, ਜਿਨ੍ਹਾਂ ਦਾ ਨਾਮ ਹੈ ਗੁਰਰਾਜ ਸਿੰਘ, ਜੋ ਪਟਿਆਲੇ ਦਾ ਰਹਿਣ ਵਾਲਾ ਹੈ, ਰਘਵੀਰ ਸਿੰਘ, ਜੋ ਫਰੀਦਕੋਟ ਦਾ ਰਹਿਣ ਵਾਲਾ ਹੈ, ਤੇ ਗੁਰਚੇਤ ਸਿੰਘ ਚੇਤਾ, ਜੋ ਤਰਨਤਾਰਨ ਦਾ ਰਹਿਣ ਵਾਲਾ ਹੈ। ਇਹਨਾਂ ਦਾ ਲਗਭਗ ਇੱਕ ਮਹੀਨੇ ਪਹਿਲਾਂ ਡੀਐਸਪੀ ਸਿਕਿਉਰਿਟੀ ਸੰਗਰੂਰ ਜੇਲ੍ਹ ਗੁਰਪ੍ਰੀਤ ਸਿੰਘ ਨਾਲ ਤਾਲਮੇਲ ਹੋਇਆ ਤੇ ਉਸ ਤੋਂ ਬਾਅਦ ਗੁਰਚੇਤ ਸਿੰਘ ਚੇਤਾ ਦਾ ਜੋ ਇੱਕ ਰਿਸ਼ਤੇਦਾਰ ਸੀ, ਉਹਨੇ ਲਿਆ ਕੇ ਲਗਭਗ ਜੋ ਹਾਲੇ ਤੱਕ ਦੀ ਤਫਤੀਸ਼ ਵਿੱਚ ਸਾਹਮਣੇ ਆਇਆ, ਚਾਲੀ ਹਜ਼ਾਰ ਰੁਪਏ ਕੈਸ਼ ਡੀਐਸਪੀ ਸਾਹਿਬ ਨੂੰ ਦਿੱਤੇ ਤੇ ਛੱਬੀ ਹਜ਼ਾਰ ਰੁਪਏ ਯੂਪੀਆਈ ਰਾਹੀਂ ਉਹਨਾਂ ਦੇ ਪਰਿਵਾਰ ਦੇ ਮੈਂਬਰ ਦੇ ਅਕਾਊਂਟ ਵਿੱਚ ਟ੍ਰਾਂਸਫਰ ਕਰਾਏ। ਇਸ ਪੈਸੇ ਦੇ ਕੁਇਡ ਪ੍ਰੋ ਕੋ ਜਾਂ ਫਿਰ ਮੈਂ ਕਹਾਂਗਾ ਰਿਟਰਨ ਦੇ ਵਿੱਚ ਡੀਐਸਪੀ ਸਾਹਿਬ ਨੇ ਦੋ ਮੋਬਾਈਲ ਫੋਨ ਅਤੇ ਪੱਚੀ ਗ੍ਰਾਮ ਹੈਰੋਇਨ ਜੇਲ੍ਹ ਦੇ ਵਿੱਚ ਇਨਮੇਟਸ ਨੂੰ ਪ੍ਰੋਵਾਈਡ ਕੀਤੀ। ਇਹ ਜਿਹੜੀ ਪੱਚੀ ਗ੍ਰਾਮ ਹੈਰੋਇਨ ਸੀ, ਉਹਦੇ ਵਿੱਚੋਂ ਬਾਰਾਂ ਗ੍ਰਾਮ ਹੈਰੋਇਨ ਇਸੀ ਮਹੀਨੇ ਅੱਠ ਮਈ ਨੂੰ ਜੇਲ੍ਹ ਵਿੱਚੋਂ ਇੱਕ ਰਵੀ ਉਰਫ ਮਲੇਰ ਰਵੀ, ਜੋ ਮਲੇਰਕੋਟਲੇ ਦਾ ਰਹਿਣ ਵਾਲਾ ਹੈ, ਉਸ ਤੋਂ ਬਰਾਮਦ ਕੀਤੀ ਗਈ ਤੇ ਐਫ ਆਈ ਆਰ we register ਕੀਤੀ ਗਈ। ਮੈਂ ਆਪ ਸਭ ਨੂੰ ਦੱਸਣਾ ਚਾਹਾਂਗਾ ਕਿ ਇਸ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਦੇ ਵਿੱਚ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ ਜਿਸ ਦਾ ਇਸ ਗੋਰਖ ਧੰਦੇ ਦੇ ਵਿੱਚ ਹੱਥ ਸਾਹਮਣੇ ਆਏਗਾ। ਇਹ ਜਿਹੜੇ ਡੀਐਸਪੀ ਸਾਹਿਬ ਸੀਗੇ, ਇਹਨਾਂ ਨੂੰ ਅਰੈਸਟ ਕਰਕੇ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਹੈਗਾ ਤੇ ਹਾਲੇ ਵੀ ਅੱਗੇ ਤਫਤੀਸ਼ ਜਾਰੀ ਹੈ। ਕੁੱਲ ਇਸ ਮੁਕੱਦਮੇ ਦੇ ਵਿੱਚ, ਜਿਸ ਦੇ ਵਿੱਚ ਹੁਣ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੀ ਵੀ ਧਾਰਾਵਾਂ ਜੋੜ ਦਿੱਤੀਆਂ ਗਈਆਂ ਹੈ ਡੀਐਸਪੀ ਸਾਹਿਬ ਦੇ ਅ, ਕਾਰਨਾਮੇ ਦੇ ਕਾਰਨ, ਤੇ ਹੁਣ ਇਸ ਦੇ ਵਿੱਚ ਕੁੱਲ ਉੱਨੀ ਦੋਸ਼ੀ ਅਰੈਸਟ ਹੋ ਗਏ ਹੈ ਤੇ ਹਲੇ ਵੀ ਤਫਤੀਸ਼ ਜਾਰੀ ਹੈ।
ਸਰ, ਡੀਐਸਪੀ ਕਦੋਂ ਤੋਂ ਇਦਾਂ ਦਾ ਕੰਮ ਕਰਦੇ ਰਹੇ? ਕਿਉਂਕਿ ਡੀਐਸਪੀ ਪਹਿਲਾਂ ਅ, ਵੀ ਜਦੋਂ ਦੀ ਇਹਨਾਂ ਦੀ ਪੋਸਟਿੰਗ ਹੋਈ ਆ, ਉਹ ਸਾਰੇ ਉਦੋਂ ਤੋਂ ਲੈ ਕੇ ਹੁਣ ਤੱਕ ਜਿਹੜੇ ਛਾਣਬੀਨ ਕੀਤੀ ਹੈ ਕਿ ਕਦੋਂ ਤੋਂ ਇਹਨਾਂ ਦੇ ਇਦਾਂ ਦੇ ਕੰਮਾਂ ਦੀ ਇਨਵੋਲਵਮੈਂਟ?
ਜੀ ਬਿਲਕੁਲ, ਜਿਹੜੀ ਇਹ ਤਫਤੀਸ਼ ਚੱਲ ਰਹੀ ਹੈ, ਇਸ ਦੇ ਵਿੱਚ ਹਲੇ ਇਹਨਾਂ ਦਾ ਅੱਗੇ ਹੋਰ ਕੀ ਰੋਲ ਆਉਂਦਾ ਹੈ, ਉਹ ਵੀ ਵਿਚਾਰਿਆ ਜਾਏਗਾ। ਲੇਕਿਨ ਜਿਹੜਾ ਇਹ ਪਤਾ ਚੱਲਿਆ ਕਿ ਇਸ ਮੁਕੱਦਮੇ ਦੇ ਅ, ਅ, ਜਿਹੜੇ ਅ, ਹਾਲੇ ਤੱਕ ਦੀ ਤਫਤੀਸ਼ ਹੈ, ਉਹਦੇ ਪਤਾ ਚੱਲਿਆ ਕਿ ਲਗਭਗ ਇੱਕ ਮਹੀਨੇ ਪਹਿਲਾਂ ਇਹਨਾਂ ਦਾ ਇਹਨਾਂ ਤਿੰਨਾਂ ਇਨਮੇਟਸ ਨਾਲ ਤਾਲਮੇਲ ਹੋਇਆ ਸੀ।
ਇਸ ਤੋਂ ਪਹਿਲਾਂ ਵੀ ਕਿਸੇ ਕੋਈ ਹੋਰ ਗੈਂਗ ਦੇ ਨਾਲ, ਕਿਉਂਕਿ ਜਿਸ ਤਰ੍ਹਾਂ ਹੁਣ ਇਹਨਾਂ ਦੇ ਨਾਲ ਹੋਇਆ, ਤਾਂ ਪ੍ਰੀਵੀਅਸ ਦੇ ਵਿੱਚ ਵੀ ਕਿਸੇ ਹੋਰ ਵੀ ਗੈਂਗ ਦੇ ਨਾਲ ਇਹਨਾਂ ਦਾ ਇੱਦਾਂ ਕੋਈ ਟਾਈ ਅਪ ਰਿਹਾ ਹੋਊਗਾ, ਕਿ ਉਹ ਵੀ ਕੁਝ ਇਦਾਂ ਕਲੂ ਮਿਲਿਆ ਜੀ?
ਜੀ, ਐਸਾ ਐਸਾ ਜ਼ਰੂਰ ਹੋ ਸਕਦਾ ਹੈ ਕਿ ਕੁਝ ਨਾ ਕੁਝ ਪਹਿਲਾਂ ਐਕਟੀਵਿਟੀ ਰਹੀ ਗਈ ਹੋ, ਲੇਕਿਨ ਉਸ ਨੂੰ ਸਰਟਨਿਟੀ ਨਾਲ ਜਾਂ ਸੌ ਪ੍ਰਤੀਸ਼ਤ ਨਹੀਂ ਕਿਹਾ ਜਾ ਸਕਦਾ। ਕੀ ਪਤਾ ਇਹੀ ਪਹਿਲਾ ਹੋਵੇ, ਲੇਕਿਨ ਅਸੀਂ ਉਸ ਦੇ ਬਾਰੇ ਤਫਤੀਸ਼ ਜ਼ਰੂਰ ਕਰਾਂਗੇ।
ਚਹਿਲ ਸਾਹਿਬ, ਪੱਚੀ ਗ੍ਰਾਮ ਚੋਂ ਬਾਰਾਂ ਗ੍ਰਾਮ ਤਾਂ ਰਿਕਵਰ ਹੋ ਚੁੱਕੀ, ਜਿਹੜੀ ਤੇਰਾਂ ਗ੍ਰਾਮ ਰਹਿੰਦੀ ਹੈਰੋਇਨ ਸੀ, ਉਹ ਕੰਜ਼ਿਊਮ ਹੋ ਚੁੱਕੀ ਜੇਲ੍ਹ 'ਚ ਜਾਂ ਫਿਰ ਉਹਦੇ ਬਾਰੇ ਹਾਲੇ ਕੁਝ ਨਹੀਂ ਪਤਾ ਲੱਗਿਆ?
ਉਸ ਦੇ ਬਾਰੇ ਪਤਾ ਨਹੀਂ ਚੱਲਿਆ ਜੀ, ਲੇਕਿਨ ਹਲੇ ਤੱਕ ਜੋ ਲੱਗਦਾ ਹੈਗਾ ਕਿ ਉਹ ਕੰਜ਼ਿਊਮ ਹੋ ਗਈ ਸੀਗੀ ਜੇ, ਤਦੇ ਹੀ ਇਹ ਬਾਰਾਂ ਗ੍ਰਾਮ ਜੋ ਰਿਕਵਰ ਹੋਈ ਹੈ, ਉਸ ਤੋਂ ਅੱਗੇ ਕੋਈ ਰਿਕਵਰੀ ਨਹੀਂ ਹੋਈ।
ਸਰ, ਜਿਹੜੀ ਪਿਛਲੀ ਸਰਚ ਹੋਈ ਸੀ, ਸਰਚ ਆਪਰੇਸ਼ਨ ਹੋਇਆ ਸੀ, ਉਸ ਤੋਂ ਬਾਅਦ ਹੀ ਜਿਹੜਾ ਜਿਹੜਾ ਦੁਬਾਰਾ ਇੱਕ ਮੋਬਾਈਲ ਬਰਾਮਦ ਹੋਇਆ, ਕੀ ਲੱਗਦਾ ਹੈ?
ਅ, ਜੀ, ਜਿਹੜੀ ਇਹ ਜ਼ੇ- ਜੇਲ੍ਹ ਸਰਚ ਹੋਈ ਸੀ, ਮੈਂ ਸ਼ਲਾਘਾ ਕਰਾਂਗਾ ਸਾਰੀ ਸੰਗਰੂਰ ਪੁਲਿਸ ਦੀ ਟੀਮ ਦਾ ਕਿ ਇਹਨਾਂ ਨੇ ਅਚਨਚੇਤ ਚੈਕਿੰਗ ਕੀਤੀ। ਜਿਹੜਾ ਆਮ ਤੌਰ ਤੇ ਇੱਕ ਇੱਕ ਵਿਊ ਬਣਿਆ ਹੋਇਆ ਹੈ ਕਿ ਜੀ ਪੁਲਿਸ ਨੂੰ ਪਤਾ ਹੁੰਦਾ ਹੈ ਜਾਂ ਪਹਿਲਾਂ ਗੱਲ ਲੀਕ ਹੋ ਜਾਂਦੀ ਹੈ।
ਬਹੁਤ ਸਾਰੇ ਲੋਕ, ਬਹੁਤ ਸਾਰੇ ਐਲੀਮੈਂਟਸ ਔਰ ਫੈਕਟਰਸ ਹਰ ਛੋਟੇ ਛੋਟੇ ਆਪਰੇਸ਼ਨ ਵਿੱਚ ਇਨਵੋਲਵਡ ਹੁੰਦੇ ਆ, ਜਿਸ ਤੇ ਸਭ ਤੇ ਤੁਸੀਂ ਕੰਟਰੋਲ ਨਹੀਂ ਰੱਖ ਸਕਦੇ। ਲੇਕਿਨ ਪੂਰੀ ਇਮਾਨਦਾਰੀ, ਨੇਕ ਨੀਤੀ ਨਾਲ ਇਹਨਾਂ ਨੇ ਵਿਉਂਤਬੰਦੀ ਕਰਕੇ ਉਹ ਸਰਚ ਕੀਤੀ। ਇਹਨਾਂ ਨੂੰ ਕੁਝ ਇਨਪੁਟ ਵੀ ਸੀਗਾ, ਜਿਸ ਦੇ ਤਹਿਤ ਇਹ ਐਡੀ ਵੱਡੀ ਕਾਰਵਾਈ ਤੇ ਰਿਕਵਰੀ ਕਰ ਸਕੇ। ਤੁਸੀਂ ਦੇਖੋ ਕਿ ਉਸ ਇੱਕ ਰਿਕਵਰੀ ਦੇ ਕਾਰਨ ਕਿੰਨਾ ਸਾਰਾ ਦਾ ਸਾਰਾ ਨੈਟਵਰਕ ਹੌਲੀ ਹੌਲੀ ਅਸੀਂ ਉਸ ਨੂੰ ਖੋਲ ਪਾ ਰਹੇ ਹਾਂ ਤੇ ਸਾਰਾ ਡਿਸਕਵਰ ਕਰ ਪਾ ਰਹੇ ਹਾਂ।
ਸਰ, ਮਨਪ੍ਰੀਤ ਸਿੰਘ ਜਿਹੜਾ ਅੰਮ੍ਰਿਤਸਰ ਦਾ ਫੜਿਆ ਗਿਆ ਹੈਗਾ, ਉਹਦਾ ਕਿੰਨਾ ਕੁ ਵੱਡਾ ਰੋਲ ਹੈਗਾ ਇਸ ਪੂਰੇ ਨੈਟਵਰਕ?
ਜੀ ਬਿਲਕੁਲ ਹੈਗਾ, ਕਿਉਂਕਿ ਇਹ ਵੱਡੀ ਮਾਤਰਾ ਵਿੱਚ ਜਿਹੜਾ ਹੈਰੋਇਨ ਦਾ ਗੋਰਖ ਧੰਦਾ ਹੈਗਾ, ਉਹਨੂੰ ਡਿਸਟ੍ਰੀਬਿਊਟ ਕਰਨ ਦਾ ਇਹ ਬਾਰਡਰ ਏਰੀਆ ਦੇ ਵਿੱਚ ਕਰ ਰਹੇ ਸੀ ਔਰ ਇਸ ਨਾਲ ਬਹੁਤ ਵੱਡੀ ਇੱਕ ਜਿਵੇਂ ਵੱਡਾ ਵੱਡਾ ਮਗਰਮੱਛ ਫੜਿਆ ਗਿਆ, ਉਸ ਤੇ ਠੱਲ ਪਏਗੀ। ਉਹਨਾਂ ਦੀ ਲਿੰਕੇਜਸ ਤੇ ਵੀ ਪੁਲਿਸ ਹੁਣ ਕੰਮ ਕਰ ਰਹੀ ਹੈ।
ਇਸ ਮਾਮਲੇ ਨੂੰ ਲੈ ਕੇ ਲੱਗਦਾ ਕਿ ਜਿਸ ਤਰ੍ਹਾਂ ਮੁੱਖ ਮੰਤਰੀ ਪੰਜਾਬ ਨੇ ਜੈਮਰ ਦੀ ਗੱਲ ਕੀਤੀ, ਜਿਹੜੇ ਨਵੇਂ ਤਕਨੀਕ ਦੇ ਜੈਮਰ ਨੇ, ਸਪੈਸੀਫਿਕ ਲੋਕੇਸ਼ਨ ਦੇ ਉੱਪਰ ਲੱਗਦੇ ਆ, ਕਿ ਲੱਗਦਾ ਕਿ ਉਹਨਾਂ ਨਾਲ ਇਹ ਚੀਜ਼ ਖਤਮ ਹੋ ਜਾਏਗੀ?
ਜੀ ਬਿਲਕੁਲ, ਉਸ ਨਾਲ ਫਰਕ ਤਾਂ ਪਹਿਲਾਂ ਬਹੁਤ ਪਿਆ ਹੈ। ਅਗਰ ਤੁਸੀਂ ਦੇਖੋਗੇ ਕਿ ਕਈ ਕਈ ਜੇਲ੍ਹਾਂ ਵਿੱਚ ਤੁਸੀਂ ਦੇਖੋਗੇ ਕਿ ਕੈਦੀਆਂ ਨੂੰ ਇਹ ਉਹਨਾਂ ਦਾ ਰੁਝਾਨ ਹੁੰਦਾ ਕਿ ਸਾਨੂੰ ਇੱਥੋਂ ਬਦਲਿਆ ਜਾਵੇ, ਕਿਉਂਕਿ ਜੈਮਰਸ ਬਹੁਤ ਜ਼ਿਆਦਾ ਇਫੈਕਟਿਵ ਨੇ, ਜ਼ਿਆਦਾ ਮਾਤਰਾ ਵਿੱਚ ਉੱਤੇ ਡਿਪਲੋਇਡ ਨੇ। ਜਿਵੇਂ ਆਪਣੀ ਇਹ ਵਾਲੀ ਜੇਲ੍ਹ ਵੀ ਹੈਗਾ, ਤੁਸੀਂ ਦੇਖੋਗੇ ਕਿ ਕੁਝ ਬਲਾਈਂਡ ਸਪੌਟਸ ਕਦੇ ਨਾ ਕਦੇ ਸਾਹਮਣੇ ਆ ਸਕਦੇ ਹੈ, ਲੇਕਿਨ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਕਵਰ ਕੀਤਾ ਜਾਵੇ, ਖਤਮ ਕੀਤਾ ਜਾ ਸਕੇ।
ਇੱਕ ਕਿ ਰਤਨ ਕਰੀ ਨੇ ਜਿਹੜੇ ਡੀਐਸਪੀ ਸਾਹਿਬ ਅਰੈਸਟ ਹੋਏ ਨੇ, ਇਸ ਸੰਗਰੂਰ ਜੇਲ੍ਹ 'ਚ ਹੀ ਬੰਦ ਹੈ ਜਾਂ ਬਰਨਾਲਾ?
ਇਹ ਜੀ ਗੁਰ ਗੁਰਪ੍ਰੀਤ ਸਿੰਘ ਨੇ, ਇਹ ਡੀਐਸਪੀ ਸਿਕਿਉਰਿਟੀ ਜੇਲ੍ਹ ਪੋਸਟਡ ਸੀ ਸੰਗਰੂਰ ਜੇਲ੍ਹ ਦੇ ਵਿੱਚ ਤੇ ਇਹਨਾਂ ਨੂੰ ਹੁਣ ਬਰਨਾਲਾ ਜੇਲ੍ਹ ਵਿੱਚ ਬੰਦ ਕਰਾਇਆ ਗਿਆ, ਕਿਉਂਕਿ ਉਸੀ ਜੇਲ੍ਹ ਵਿੱਚ ਬੰਦ ਕਰਾਉਣਾ ਮੁਨਾਸਿਬ ਨਹੀਂ।
ਇਸ ਤਰ੍ਹਾਂ ਦੂਸਰੀ ਗੱਲ
ਇਹ ਕਦੋਂ ਦੇ ਪੋਸਟਡ ਸੀਗੇ ਤੇ ਕਿੰਨਾ ਟਾਈਮ ਹੋ ਗਿਆ?
ਇਹ ਕੁਝ ਟਾਈਮ ਤੋਂ ਇੱਥੇ ਪੋਸਟਡ ਨੇ, ਐਗਜ਼ੈਕਟ ਡਿਟੇਲਸ ਮੈਂ ਤੁਹਾਨੂੰ ਪ੍ਰੋਵਾਈਡ ਕਰਦਾ।
ਤੇ ਦੂਸਰੀ ਗੱਲ ਦੂਸਰੀ ਗੱਲ ਜੀ, ਰ- ਰਵੀ ਤੋਂ ਰਿਕਵਰੀ ਹੋਈ ਆ ਬਾਰਾਂ, ਜਿਹੜੇ ਥੱਲੇ ਇਨਮੇਟ ਨੇ ਉਹਨਾਂ ਦਾ ਰਵੀ ਦਾ ਨਾਮ ਹੈ ਨਹੀਂ।
ਮੰਗਾਈ ਚੇਤਾ ਸੀ।
ਨਹੀਂ ਜੀ, ਉਹੀ ਉਹ ਜੇਲ੍ਹ ਦੇ ਅੰਦਰ ਜੀ ਅੱਗੇ ਉਹ ਕੀ ਡਿਸਟ੍ਰੀਬਿਊਟ ਕਰ ਰਹੇ ਹੈ, ਕਿਵੇਂ ਕੰਜ਼ਿਊਮ ਕਰ ਰਹੇ ਹੈ, ਉਹ ਬਿਲਕੁਲ ਇੱਕ ਵੱਖਰੀ ਕਹਾਣੀ ਹੈ ਜੀ। ਜਿਸਨੇ ਮੰਗਵਾਈ ਹੈ, ਉਸ ਦਾ ਮਤਲਬ ਇਹ ਨਹੀਂ ਹੈ ਕਿ ਉਹ ਸਾਰੇ ਕੰਜ਼ਿਊਮ ਵੀ ਕਰ ਰਿਹਾ ਜੀ।
ਮੰਗਵਾਈ ਗੁਰਚੇਤ ਨੇ।
ਠੀਕ ਹੈ ਜੀ, ਠੀਕ ਹੈ ਸਰ।